ਚਾਰ ਰਣਜੀਤ ਸਿੰਘ ਖੇਤਲਾ ਬੈਠੇ ਨੇ ਮੌਜੂਦਾ। ਉਹ ਲੋਕ ਆ ਕੇ ਸਾਡੇ ਪੰਜਾਬ ਦੇ ਥੋਪੇ ਗਏ ਨੇ, ਅਸੀਂ ਉਹਨਾਂ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਨਹੀਂ ਬਰਦਾਸ਼ਤ ਕਰਾਂਗੇ, ਨਹੀਂ। ਦਿੱਲੀ ਵਾਲਿਆਂ ਨੇ ਆ ਕੇ ਸਾਡੇ ਪੰਜਾਬ ਦੇ ਉੱਤੇ ਕਬਜ਼ਾ ਕਰ ਲਿਆ। ਜਿਹੜੇ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਬਹੁਤ ਵੱਡੇ ਵੱਡੇ ਦਮਗਜੇ ਮਾਰਦੇ ਨੇ, ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਤੋਂ ਸਾਡੇ ਪੰਜਾਬ ਦੇ ਆ ਕੇ ਅਗਵਾਈ ਕਰ ਰਹੇ ਨੇ ਇਹ ਲੋਕ।
ਉਹ ਅੱਜ ਇੱਕ ਡੰਮੀ ਡੰਮੀ ਮੁੱਖ ਮੰਤਰੀ ਸਾਡੇ ਕੋਲੇ, ਇਹ ਦਿੱਲੀ ਕਿਉਂ ਹਾਰਦੇ?
ਇਹ ਸਮਾਂ ਆਉਣ ਤੇ ਅਸੀਂ ਦੱਸਾਂਗੇ, ਹਜੇ ਤੁਹਾਨੂੰ ਫਿਲਹਾਲ ਤੁਹਾਨੂੰ ਫਿਲਹਾਲ ਤੁਹਾਨੂੰ ਕੁਛ ਨਹੀਂ ਦੱਸ।
ਸ਼ਰਮਾ ਜੀ, ਆਪਣਾ ਪਹਿਲਾਂ ਪੂਰਾ ਨਾਮ ਨਾਮ ਦੱਸਿਓ ਤੇ ਅਹੁਦਾ ਦੱਸਿਓ ਥੋੜਾ ਜਿਹਾ ਪਹਿਲਾਂ।
ਮੈਂ ਇੰਦਰਜੀਤ ਸਿੰਘ ਮੌਦਗਿੱਲ, ਸ਼ਹਿਰੀ ਬਲਾਕ ਪ੍ਰਧਾਨ ਦਿੜਬਾ ਤੇ ਸ਼ਹਿਰੀ ਪ੍ਰਧਾਨ। ਮੇਰੇ ਕੋਲ ਦੋ ਅਹੁਦੇ ਸੀ ਪਾਰਟੀ ਦੇ, ਜੋ ਦੋ ਹਜ਼ਾਰ ਪੰਦਰਾਂ ਸੋਲਾਂ ਸਤਾਰਾਂ ਤੋਂ ਮੈਨੂੰ ਮਿਲੇ ਹੋਏ ਨੇ ਲਗਾਤਾਰ, ਉਹ ਮੈਂ ਬਰਕਰਾਰ ਰੱਖੇ। ਪੰਜਾਬ ਦੇ ਵਿੱਚ ਇਹੋ ਜਿਹਾ ਕੋਈ ਮਤਲਬ ਪ੍ਰਧਾਨ ਨਹੀਂ ਜਿਹੜਾ ਬੇਦਾਗ ਹੋਵੇ। ਮੈਂ ਬੇਦਾਗ ਹੋ ਕੇ ਸਿਰਫ ਇਕੱਲਾ ਪ੍ਰਧਾਨ ਹੋਊਂਗਾ ਪੰਜਾਬ ਵਿੱਚ, ਮੈਨੂੰ ਲੱਗਦਾ ਜਿਹੜਾ ਮੈਂ ਲਗਾਤਾਰ ਸੱਤ ਅੱਠ ਸਾਲ ਸ਼ਹਿਰੀ ਪ੍ਰਧਾਨਗੀ ਕੀਤੀ ਹੈ, ਕਿਉਂਕਿ ਮੈਂ ਇੱਕ ਸੱਚਾ ਸੁੱਚਾ ਇਨਸਾਨ ਆ, ਕੋਈ ਮੇਰੇ ਤੇ ਦਾਗ ਨਹੀਂ। ਜੋ ਦਿੜਬੇ ਦੀ ਜਨਤਾ ਹਰ ਇੱਕ ਦਾ ਦੁੱਖ ਸੁੱਖ ਦੇ ਵਿੱਚ ਮੈਂ ਕੰਮ ਕਰਦਾ ਰਿਹਾ, ਪਾਰਟੀ ਪਰ ਪੂਰੀ ਵਫਾਦਾਰੀ ਨਿਭਾਈ ਹੈ। ਦੋ ਵਾਰ ਲੋਕ ਸਭਾ ਚੋਣਾਂ, ਦੋ ਵਾਰ ਵਿਧਾਨ ਸਭਾ ਚੋਣਾਂ ਦੇ ਵਿੱਚ ਡੋਰ ਟੂ ਡੋਰ ਜਾ ਕੇ ਚੁਰਾਸੀ ਪਿੰਡਾਂ ਦੇ ਵਿੱਚ ਮੈਂ ਲੋਕਾਂ ਦੇ ਕੱਲੇ ਕੱਲੇ ਘਰ ਜਾ ਕੇ ਪੈਰੀਂ ਹੱਥ ਲਾਏ, ਲੋਕਾਂ ਨੂੰ ਅਵੇਅਰ ਕੀਤਾ ਵੀ aamaadmiparty ਨੂੰ ਜਾਗਰਤ ਕਰੀਏ, ਇੱਕ ਨਵੀਂ ਇਮਾਨਦਾਰੀ ਪਾਰਟੀ ਪੰਜਾਬ ਦੇ ਵਿੱਚ ਆ ਰਹੀ ਹੈ। ਲੋਕਾਂ ਨੇ ਸਾਡੇ ਕੋਈ ਸਾਨੂੰ ਬੁਰਾ ਕਹਿੰਦਾ, ਕੋਈ ਭਲਾ ਕਹਿੰਦਾ, ਬਹੁਤ ਕੁਝ ਲੋਕਾਂ ਦੀਆਂ ਗੱਲਾਂ ਸੁਣੀਆਂ ਸੀ, ਪਰ ਇਸ ਪਾਰਟੀ ਨੇ ਸਾਡੀ ਬਿਲਕੁਲ ਕਦਰ ਨਹੀਂ ਪਾਈ। ਇੰਨੀ ਮਿਹਨਤ ਹੋਣ ਦੇ ਬਾਵਜੂਦ ਇਹਨਾਂ ਨੇ ਸਾਨੂੰ ਬਿਲਕੁਲ ਖੁੱਡੇ ਲਾਈਨ ਲਾ ਦਿੱਤਾ, ਕੋਈ ਸਾਡੀ ਸੁਣਵਾਈ ਨਹੀਂ ਹੋਈ। ਅਜੇ ਇਹ ਲੋਕ ਇਹ ਕਹਿੰਦੇ ਪਿੰਡਾਂ 'ਚੋਂ ਜਾ ਕੇ ਤੁਸੀਂ ਵੋਟਾਂ ਮੰਗੋ, ਮੈਂ ਸ਼ਹਿਰੀ ਹਾਂ, ਸ਼ਹਿਰੀ ਵਾਰਡਾਂ ਦੇ ਵਿੱਚ ਵੋਟਾਂ ਮੰਗੋ। ਮੈਂ ਇੱਕ ਸਾਡੀ ਸਰਕਾਰ ਨੂੰ, ਸਾਡੇ ਮੰਤਰੀ ਸਾਹਿਬ ਨੂੰ ਗੱਲ ਪੁੱਛਣਾ ਚਾਹੁੰਦਾ ਵੀ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਅਸੀਂ ਜਾ ਕੇ ਵੋਟਾਂ ਮੰਗੀਆਂ ਨੇ, ਉਹਨਾਂ ਲੋਕਾਂ ਦੇ ਅਸੀਂ ਇੱਕ ਪੈਨਸ਼ਨ ਤੱਕ ਨਹੀਂ ਲਵਾ ਸਕੇ, ਕਿਸੇ ਦੀ ਕੋਈ ਬਦਲੀ ਨਹੀਂ ਕਰਵਾ ਸਕੇ, ਕਿਸੇ ਦਾ ਕੋਈ ਅਸੀਂ ਮੀਟਰ ਨਹੀਂ ਲਵਾ ਸਕੇ। ਮੈਨੂੰ ਇਹ ਦੱਸੋ ਵੀ ਉਹ ਲੋਕਾਂ ਦੇ ਜਦੋਂ ਸਾਡੇ ਤੋਂ ਕੰਮੇ ਗਰਾਊਂਡ ਲੈਵਲ ਦੇ ਕੰਮੇ ਨਹੀਂ ਹੋਏ, ਉਹ ਸਾਨੂੰ ਕੱਲ ਨੂੰ ਅਸੀਂ ਵੋਟਾਂ ਮੰਗਣ ਦੇ ਕਿਵੇਂ ਹੱਕਦਾਰ ਉਹਨਾਂ ਲੋਕਾਂ ਤੋਂ?
ਕਿਵੇਂ ਜਾਵਾਂਗੇ? ਠੀਕ ਹੈ।
ਕਿਵੇਂ ਜਾਵਾਂਗੇ ਵੋਟਾਂ ਮੰਗਣ? ਰਿਐਲਿਟੀ ਤਾਂ ਇਹ ਹੈ, ਪਾਰਟੀ ਦਾ ਗ੍ਰਾਫ ਹੈ ਜੋ ਦਿਨ ਦਿਨ ਨੀਚੇ ਜਾ ਰਿਹਾ ਹੈ, ਕੋਈ ਸੁਣਵਾਈ ਨਹੀਂ, ਬਹੁਤ ਜ਼ਿਆਦਾ ਕਰਪਸ਼ਨ ਹੋ ਰਹੀ ਹੈ, ਦੁੱਗਣੀ ਚੌਗਣੀ ਕਰਪਸ਼ਨ ਵੱਧ ਗਈ, ਕੋਈ ਮਤਲਬ ਨਾ ਖੁਸ਼ ਨੇ ਲੋਕ ਪਾਰਟੀ ਤੋਂ। ਮੈਂ ਬਲਾਕ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਇਸ ਕਰਕੇ ਦਿੱਤਾ ਹੈ, ਮੇਰਾ ਅਸਤੀਫਾ ਦੇਣ ਨੂੰ ਕੋਈ ਜੀ ਨਹੀਂ ਕਰਦਾ, ਇਹ ਮੇਰੀ ਮਾਂ ਪਾਰਟੀ ਹੈ, ਮੈਂ ਆਪਦੇ ਹੱਥੀਂ ਆਪਣੇ ਖੂਨ ਪਸੀਨੇ ਨਾਲ ਸਿੰਜੀ ਹੋਈ ਪਾਰਟੀ ਹੈ।
ਤੇ ਸ਼ਹਿਰੀ ਪ੍ਰਧਾਨ ਤੇ ਬਲਾਕ ਪ੍ਰਧਾਨ ਦੋਵਾਂ ਤੋਂ ਅਸਤੀਫਾ ਦਿੱਤਾ ਜੀ?
ਦੋ ਵਾਲੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਮੈਂ।
ਅੱਛਾ, ਕਦੋਂ ਦਿੱਤਾ ਜੀ ਇਹ?
ਪਾਰਟੀ ਦੇ ਗਲਤ ਨੀਤੀਆਂ ਤੋਂ ਦੁਖੀ ਹੋ ਕੇ ਮੈਂ ਬਲਾਕ ਪ੍ਰਧਾਨ ਸ਼ਹਿਰੀ ਅਤੇ ਸ਼ਹਿ- ਸ਼ਹਿਰੀ ਪ੍ਰਧਾਨ ਤੋਂ ਕ- ਪਰਸੋਂ ਕੱਲ ਅਸਤੀਫਾ ਦੇ ਚੁੱਕਿਆ। ਰਹੀ ਗੱਲ ਸਾਡੇ ਫੈਕਟ ਦੀ, ਜੋ ਆਪਨੇ ਸਵਾਲ ਕੀਤਾ ਹੈ, ਮੈਂ ਛੋਟੇ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਅੰਨਾ ਹਜ਼ਾਰ ਅੰਨਾ ਹਜ਼ਾਰ ਦੇ ਅੰਦੋਲਨ ਤੋਂ ਲੈ ਕੇ ਸਾਡੀ ਅੰਦੋਲਨ ਤੋਂ ਨਿਕਲੀ ਹੋਈ ਪਾਰਟੀ aamaadmiparty ਮੈਂ ਦੋ ਹਜ਼ਾਰ ਬਾਰਾਂ ਤੋਂ ਜੁਆਇਨ ਕੀਤੀ।
ਠੀਕ ਹੈ ਜੀ।
ਲਗਾਤਾਰ ਮੈਂ ਤੇਰਾਂ ਸਾਲ ਦਿਨ ਰਾਤ ਪਾਰਟੀ ਲਈ ਕੰਮ ਕੀਤਾ, ਇੱਕ ਸੱਚਾ ਸਿਪਾਹੀ ਹੋਣ ਦੇ ਨਾਤੇ, ਕਿਉਂਕਿ ਅਸੀਂ ਪੁਰਾਣੀ ਰਵਾਇਤੀ ਪਾਰਟੀ ਤੋਂ ਦੁਖੀ ਹੋ ਕੇ ਇਹ ਪਾਰਟੀ ਜੁਆਇਨ ਕੀਤੀ ਸੀ।
ਤੇ ਇੱਕ ਠੀਕ ਹੈ, ਤੇ ਇੱਕ ਜੋ ਨਸ਼ਿਆਂ ਬਾਰੇ ਕਹਿੰਦੇ ਸੀ ਵੀ ਆਹ ਆਖਰੀ ਤਰੀਕ ਹੈ ਇਕੱਤੀ ਮਈ, ਵੀ ਇਹ ਤੋਂ ਬਾਅਦ ਨਸ਼ੇ ਖਤਮ ਹੋ ਜਾਣਗੇ, ਉਹਦੇ ਬਾਰੇ ਦੱਸੋਗੇ ਕੁਛ? ਤੁਸੀਂ ਤਾਂ ਵਿੱਚ ਰਹੇ ਹੋ ਪਾਰਟੀ ਦੇ ਪੂਰਾ।
ਵੀਰ ਜੀ, ਜੇ ਗੱਲਾਂ ਹੀ ਗੱਲਾਂ ਨੇ ਕੱਲੀਆਂ, ਨਸ਼ੇ ਗਰਾਊਂਡ ਲੈਵਲ ਤੋਂ ਖਤਮ ਹੋਇਆ ਕਰਦੇ ਨੇ ਕਿਤੇ? ਲੋਕਾਂ ਨੂੰ ਅਵੇਅਰ ਕਰਨਾ ਪੈਂਦਾ ਹੈ, ਸਕੂਲਾਂ ਕਾਲਜਾਂ 'ਚ ਜਾ ਕੇ ਬੱਚਿਆਂ ਨੂੰ ਸਮਝਾਉਣਾ ਪੈਂਦਾ ਹੈ, ਪੁਲਿਸ ਦੀ ਨਫਰੀ ਵਧਾਉਣੀ ਚਾਹੀਦੀ ਹੈ। ਸਾਡੇ ਕੋਲ ਪੁਲਿਸ ਤਾਂ ਚੁਰਾਸੀ ਹਜ਼ਾਰ ਪੁਲਿਸ ਉੱਨੀ ਸੌ ਸਮਝੋ ਅਕਾਲੀ ਕਾਂਗਰਸ ਵੇਲੇ ਉਨੀ ਨਫਰੀ ਸੀ, ਉਨੀ ਨਫਰੀ ਅੱਜ ਹੈ ਸਾਡੇ ਕੋਲੇ। ਥਾਣੇ ਦੇ ਵਿੱਚ ਮੁਲਾਜ਼ਮ ਨਹੀਂ ਹੈਗੇ, ਨਸ਼ਿਆਂ ਨੂੰ ਕੰਟਰੋਲ ਕੌਣ ਕਰੂਗਾ? ਇੱਥੇ ਪੁਲਿਸ ਦਾ ਦੋਸ਼ ਕੀ ਹੈ ਜਦੋਂ ਪੁਲਿਸ ਦੇ ਕੋਲ ਪੂਰੇ ਇਹਨਾਂ ਨੇ ਭਰਤੀ ਨਹੀਂ ਕੀਤੀ? ਅੱਛਾ, ਪੂਰੇ ਥਾਣੇ ਵਿੱਚ ਘੱਟੋ ਘੱਟ ਜਿਹੜੇ ਸਾਡੇ ਚਾਲੀ ਪੰਤਾਲੀ ਬੰਦੇ ਚਾਹੀਦੇ ਨੇ, ਇੱਥੇ ਪੁਲਿਸ ਸਤਾਰਾਂ ਅਠਾਰਾਂ ਬੰਦੇ ਨੇ ਸਾਡੇ ਦਿੜ੍ਹਬੇ ਥਾਣੇ 'ਚ। ਅਸੀਂ ਪੁਲਿਸ ਨੂੰ ਕਿਵੇਂ ਕਹਿ ਦਈਏ ਵੀ ਪੁਲਿਸ ਨਸ਼ਾ, ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ ਆਪਣੀ ਜਗ੍ਹਾ, ਪੁਲਿਸ ਨੂੰ ਉਹਨਾਂ ਬਦਨਾਮ ਕੀਤਾ ਜਾਏ, ਪੁਲਿਸ ਵਧੀਆ ਕੰਮ ਕਰੇ, ਪੁਲਿਸ ਕੋਲ ਨਫਰੀ ਨਹੀਂ ਹੈਗੀ, ਫੜਨ ਵਾਸਤੇ ਬੰਦੇ ਵੀ ਚਾਹੀਦੇ। ਤੁਸੀਂ ਖੁਦ ਪੱਤਰ ਵੱਡੀ ਘਾਟ ਹੈ, ਇਹ ਕਾਰਨ ਹੈ ਸਭ ਤੋਂ ਵੱਡਾ।
ਕਾ ਵੱਡੀ ਘਾਟ ਹੈਗੀ।
ਅੱਛਾ, ਬਾਕੀ ਲੋਕਾਂ ਨੂੰ ਅਵੇਅਰ ਕਰਨੇ, ਇਹ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਈਆਂ ਜਾਣ ਨਸ਼ੇ ਖਤਮ ਕਰਨ ਵਾਸਤੇ, ਸਰਪੰਚਾਂ ਪੰਚਾਂ ਦੀ ਜ਼ਿੰਮੇਵਾਰੀ ਲਈ ਜਾਵੇ।
ਇਹ ਤਾਂ ਕਮੇਟੀਆਂ ਤੇ ਵੀ ਜਿਹੜੀਆਂ ਬਣਾਈਆਂ ਨੇ ਪਿੰਡਾਂ 'ਚ ਦੋਸ਼ ਲਾ ਰਹੇ ਨੇ ਲੋਕ, ਵੀਡੀਓ ਵੀ ਦੇਖੀ ਹੋਣੀ ਤੁਸੀਂ ਨੇ, ਵੀ ਉਹ ਕਮੇਟੀਆਂ ਵਾਲੇ ਤਾਂ ਆਪੇ ਛਕਦੇ ਨੇ।
ਵੀਰ ਗੱਲ ਤਾਂ ਵੀਰ ਜੀ ਗਰਾਊਂਡ ਲੈਵਲ ਦੀ ਉਹੀ ਕਰਦੇ ਆ ਨਾ, ਇਸ ਟਾਈਮ ਨੂੰ ਸਗੋਂ ਸਮਾਂ ਲੱਗਦਾ ਹੈ। ਜਦੋਂ ਤੱਕ ਮੰਗ ਖਤਮ ਨਹੀਂ ਹੁੰਦੀ, ਜਦੋਂ ਤੱਕ ਮੰਗ ਖਤਮ ਨਹੀਂ ਹੁੰਦੀ ਉਦੋਂ ਤੱਕ ਸੇਲ ਕਿਵੇਂ ਖਤਮ ਹੋ ਜਾਊਗੀ? ਪਹਿਲਾਂ ਖਾਣ ਵਾਲੇ ਨੂੰ ਹਟਾਇਆ ਜਾਵੇ ਨਾ, ਜਦੋਂ ਖਾਣ ਵਾਲੀ ਹਟਣ ਲੱਗੇ, ਉਹਨਾਂ ਨੂੰ ਸਮਝਾਉਣ ਲੱਗੇ ਆਪਾਂ, ਉਹਨੂੰ ਦਵਾਈਆਂ ਦੇਣ ਲੱਗੇ, ਉਹਨਾਂ ਨੂੰ ਦਾਖਲ ਕਰਾਉਣ ਲੱਗੇ, ਜਦੋਂ ਉਹਨਾਂ ਦਾ ਮਾਈਂਡ ਹੀ ਸਾਫ਼ ਹੋ ਗਿਆ, ਉਹਨੂੰ ਨਸ਼ੇ ਦੀ ਲੋੜ ਹੀ ਨਹੀਂ ਪਊਗੀ।
ਬਿਲਕੁਲ ਠੀਕ ਹੈ। ਹੁਣ ਪਾਰਟੀ ਦੇ ਵਿੱਚ ਹਜੇ ਹੈ ਦਿਲ ਵਾਪਸ ਜਾਣ ਦਾ ਕਿ ਬਿਲਕੁਲ
ਬਿਲਕੁਲ ਨਹੀਂ ਜੀ, ਬਿਲਕੁਲ। ਅਸੀਂ ਉਹ ਸ਼ੇਰਨੀ ਮਾਂ ਦੇ ਸ਼ੇਰ ਪੁੱਤਾਂ ਜਿਨ੍ਹਾਂ ਨੇ ਇੱਕ ਵਾਰ ਵੀ ਥੁੱਕਤਾ ਉਹ ਬਿਲਕੁਲ ਨਹੀਂ ਚੱਟਦੇ। ਅਸੀਂ ਅਸੀਂ ਬਾਰਾਂ ਤੇਰਾਂ ਸਾਲ ਮੇ ਬਾਈ ਜੀ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਅਸੀਂ ਸਾਨੂੰ ਮਨ ਭਰਿਆ ਹੋਇਆ ਮੇਰਾ, ਮੇਰੇ ਬਲਬਲੇ ਅੰਦਰੋਂ ਉੱਠੇ ਨੇ, ਮੈਂ ਇੱਕ ਰੋ ਨਹੀਂ ਸਕਦਾ ਤੁਹਾਡੇ ਮੂਹਰੇ।
ਆ ਦੇਖ ਰਿਹਾ ਬਾਈ ਦੀ ਅੱਖਾਂ ਦੇਖ ਤੁਹਾਡਾ।
ਮੈਂ ਆਪਦੇ ਹੱਥੀਂ ਬੂਟਾ ਲਾ ਕੇ ਸਾਢੇ ਦਸ ਲੱਖ ਰੁਪਏ ਪਾਰਟੀ ਉੱਤੇ ਖਰਚ ਕੀਤਾ ਮੈਂ ਆਪਣਾ। ਮੇਰੇ ਕੋਲ ਦੋ ਤਿੰਨ ਗੱਡੀਆਂ ਨੇ, ਮੈਂ ਦੋ ਤਿੰਨ ਗੱਡੀਆਂ ਭਰ ਭਰ ਕੇ ਰੈਲੀਆਂ ਉੱਤੇ ਮੰਤਰੀ ਸਾਹਿਬ ਦੇ ਕਹਿਣ ਦੇ ਉੱਤੇ, ਇੰਦਰਜੀਤ ਅੱਜ ਬਾਘਾ ਪੁਰਾਣਾ ਰੈਲੀ ਹੈ, ਅੱਜ ਮੋਗੇ ਰੈਲੀ ਹੈ, ਅੱਜ ਚੰਡੀਗੜ੍ਹ ਰੈਲੀ ਹੈ, ਅੱਜ ਆਪਣਾ ਬਠਿੰਡੇ ਰੈਲੀ ਹੈ, ਅੱਜ ਦਿੱਲੀ ਜਾਣਾ, ਅੱਜ ਖਟਕੜ ਕਲਾਂ ਜਾਣਾ। ਅਸੀਂ ਹਰ ਇੱਕ ਜਗ੍ਹਾ ਸਿਪਾਹੀ ਬਣ ਕੇ ਸੱਚੇ ਦਿਲੋਂ ਆਪਣੇ ਕੋਲੋਂ ਪੈਸੇ ਖਰਚ ਕੇ ਦੋ ਤਿੰਨ ਗੱਡੀਆਂ ਆਪ, ਬਾਕੀ ਬੱਸਾਂ ਅੰਦਰ ਜਿਹਨੂੰ ਦੋ ਦੋ ਤਿੰਨ ਬੱਸਾਂ ਦਾ ਹੁਕਮ ਲੱਗਦਾ ਸੀ, ਦੋ ਤਿੰਨ ਦੋ ਦੋ ਤਿੰਨ ਤਿੰਨ ਬੱਸਾਂ ਭਰ ਕੇ ਅਸੀਂ ਪੰਜ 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 ਚਾਰ ਚਾਰ ਸੌ ਬੰਦਾ ਲਿਜਾ ਕੇ ਉਹਨਾਂ ਦਾ ਖਰਚਾ ਵੀ ਆਪ ਉੱਠਦੇ ਸੀ ਬਾਈ ਜੀ। ਉਹਨਾਂ ਦਾ ਘੱਟੋ ਘੱਟ ਮੇਰਾ ਵੀਹ ਵੀਹ ਤੀਹ ਤੀਹ ਹਜ਼ਾਰ ਰੁਪਇਆ ਇੱਕ ਵਾਰੀ ਰੈਲੀ ਦੇ ਉੱਤੇ ਖਰਚਾ ਆ ਜਾਂਦਾ ਸੀ।
ਜਿਹੜਾ ਮੈਂ ਆਪਦੇ ਘਰੋਂ ਕੰਗਾਲੀ ਦੇ ਤਾਂ ਕੰਗਾਲ ਹੋ ਗਿਆ, ਚਲੋ ਮਾਲਕ ਨੇ ਬਾਂਹ ਫੜੀ, ਮੇਰਾ ਕਾਰੋਬਾਰ ਵਧੀਆ ਚੱਲਦਾ ਹੈ। ਮੇਰੇ ਬੱਚਿਆਂ ਨੇ, ਮੇਰੇ ਘਰ ਵਾਲੀ ਨੇ, ਮੇਰੇ ਪਰਿਵਾਰਕ, ਮੇਰੇ ਯਾਰਾਂ ਦੋਸਤਾਂ ਨੇ ਮੈਨੂੰ ਹੁਣ ਤ- ਤਾਨੇ ਦੇ ਰਹੇ ਨੇ, ਉਹ ਇੰਦਰਜੀਤ, ਤੂੰ ਆਪਦਾ ਘਰ ਵੀ ਬਰਬਾਦ ਕਰ ਲਿਆ, ਨਾਲੇ ਤੈਨੂੰ ਪਾਰਟੀ ਦੇ ਵਿੱਚੋਂ ਇਹਨਾਂ ਨੇ ਆਮ ਆਦਮੀ ਪਾ- ਅਹੁਦੇ ਤੋਂ ਮੈਨੂੰ ਪੰਦਰਾਂ ਦਿਨ ਹੋ ਗਏ, ਵੀਹ ਦਿਨ ਇਹਨਾਂ ਨੇ aamaadmiparty ਦੇ ਦੋਨੋਂ ਅਹੁਦਿਆਂ ਤੋਂ ਬਰਖਾਸਤ ਕਰ ਦਿੱਤਾ।
ਉਹਦਾ ਕਾਰਨ ਕੋਈ?
ਇਹਨਾਂ ਨੇ ਇੱਕ ਨਵਾਂ ਬੰਦਾ ਪ੍ਰਧਾਨ ਥੋਪਿਆ ਗਿਆ ਮੇਰੀ ਜਗ੍ਹਾ, ਵੀ ਇਹ ਸੱਚੇ ਨੇ ਸਾਡੇ, ਵੀ ਚੋਰ ਅਹ, ਮੰਨ ਲਓ ਡਰਦੇ ਨੇ ਵੀ ਸਾਡੀਆਂ ਇਹ ਚੋਰੀਆਂ ਨੰਗੀਆਂ ਕਰਨਗੇ, ਇਹਨਾਂ ਨੂੰ ਪਾਰਟੀ ਤੋਂ ਖੁੱਡੇ ਲਾਈਨ ਲਾਇਆ ਜਾਵੇ। ਉੱਪਰੋਂ ਮੈਨੂੰ ਪਾਰਟੀ ਨੇ ਬਿਲਕੁਲ ਨਹੀਂ ਕੱਢਿਆ ਸੀ। ਇਹਨਾਂ ਨੇ ਉਰੇ ਇਹਨਾਂ ਦਾ ਜਿਹੜਾ ਉਹ ਇਸ ਤਪਿੰਦਰ ਸਿੰਘ ਸੋਹੀ, ਮਨਿੰਦਰ ਘੁਮਾਣ, ਤਿੰਨ ਚਾਰ ਬੰਦੇ ਨੇ ਇਹ ਪਾਰਟੀ ਦੇ ਸਰਗਣੇ ਜੋ ਇੱਥੇ ਬਣੇ ਹੋਏ ਨੇ ਦਿੜਬੇ, ਸਾਰਾ ਕੁਝ ਸਾਰੇ ਪਾਰਟੀ ਨੂੰ ਕੱਲੇ ਕੱਲੇ ਪਿੰਡ ਜਾ ਕੇ ਇਹਨਾਂ ਦੋ ਦੋ ਤਿੰਨ ਤਿੰਨ ਧੜੇ ਬਣਾਤੇ। ਪਾਰਟੀ ਨੂੰ ਖਤਮ ਕਰਕੇ ਅਸੀਂ ਮੰਤਰੀ ਸਾਹਿਬ ਨੂੰ ਕਈ ਵਾਰ ਅਵੇਅਰ ਕਰਿਆ, ਮੰਤਰੀ ਸਾਹਿਬ ਵੀ ਆਪਣਾ ਜੋ ਗ੍ਰਾਫ ਹੈ ਪਾਰਟੀ ਦਾ ਡਿੱਗਦਾ ਜਾ ਰਿਹਾ, ਪਰ ਮੰਤਰੀ ਸਾਹਿਬ ਨੇ ਸਾਡੀ ਕੋਈ ਸੁਣਵਾਈ ਨਹੀਂ ਕਰੀ, ਕੋਈ ਸਾਡੀ ਗੱਲ ਨਹੀਂ ਸੁਣੀ।
ਜਿਹੜੇ ਸੱਚੇ ਦੇ ਨਾ
ਜਿਹੜੇ ਸੱਚੇ ਸੁੱਚੇ ਇਨਸਾਨ ਆ ਉਹ ਅਸੀਂ ਪਿੱਛੇ ਹੋ ਗਏ, ਜਿਹੜੇ ਇਮਾਨਦਾਰ ਠੱਗ ਚੋਰ ਚੱਕੇ ਦੂਜੀਆਂ ਪਾਰਟੀ ਵਿੱਚ ਪਾਰਟੀਆਂ ਵਿੱਚੋਂ ਆਏ, ਅੱਜ ਉਹ ਪਾਰਟੀ ਦੇ ਮੰਤਰੀ ਸਾਹਿਬ ਦੇ ਚਹੇਤੇ ਬਣੇ ਹੋਏ ਨੇ।
ਇਹ ਮਤਲਬ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸ ਕੱਢੇ, ਪੰਜਾਬੀ ਦੇ ਵਿੱਚ ਅਸੀਂ ਲੱਤਾਂ ਖਿੱਚਣ ਵਾਲੀ ਗੱਲ ਕਰਦੇ ਹਾਂ ਵੀ ਹੁਣ ਤੁਸੀਂ ਉਹਨਾਂ ਵਰਕਰਾਂ ਨੂੰ ਅਖੀਰ ਦੇ ਵਿੱਚ ਕੀ ਸੰਦੇਸ਼ ਦੇਣਾ ਚਾਹੋਗੇ ਵੀ ਕੱਲ ਨੂੰ ਫਿਰ ਤੁਹਾਡੇ ਨਾਲ ਵੀ ਬਣਨ ਜਾ ਰਹੀ ਹੈਗੀ, ਕੀ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਫਿਰ ਤੁਸੀਂ?
ਪਰ ਅਸ- ਅਸੀਂ ਤਾਂ ਇਹ ਗੱਲ ਕਹਿੰਦੇ ਆ, ਦੇਖੋ ਸਾਡੇ ਲੱਤਾਂ ਖਿੱਚਿਆ ਗਈ ਨਾ, ਅਸੀਂ ਤਾਂ ਅੱਜ ਵੀ ਉਹਨਾਂ ਨੂੰ ਗੱਲ ਕਹਿੰਦੇ ਸਾਡੇ ਭਾਈ ਨੇ ਜੋ ਕ- ਨਲਾਇਕੀ ਕਰੂਗਾ ਉਹ ਭਰੂਗਾ। ਜੇ ਅਸੀਂ ਨਲਾਇਕੀ ਕਰੀ ਅਸੀਂ ਭਰ ਗਏ, ਤਾਂ ਤੋਂ ਨਲਾਇਕੀ ਕਰੀ ਅਸੀਂ ਜਜ਼ਬੇ ਦੇ ਤੌਰ ਤੇ ਸੱਚਾਈ ਤੌਰ ਤੇ ਤੁਰਦੇ ਤੇ ਖੜਦੇ ਤੇ ਗੱਲ ਕਹਿੰਦੇ ਸੀਗੇ। ਅੱਜ ਜੇ ਸਾਡੀ ਸੱਚਾਈ ਹੈ ਜਿਵਤ ਹੋਈ ਹੈ ਤਾਂ ਸਾਡੀ ਮਾਸਟਰ ਨੇ ਸੱਚਾਈ ਬਿਆਨ ਕਰਤੀ ਵੀ ਸਾਡੀ ਆਵਾਜ਼ ਉਠਾਉਣ ਵਾਲੀ ਬਰੀਕ ਤੇ ਇੰਦਰਜੀਤ ਹੈਗੇ ਨੇ, ਸਾਡੇ ਭਰਾ ਹੈਗੇ ਨੇ।
ਹੂੰ।
ਅਸੀਂ ਨੇ ਉਹਨੂੰ ਵਾਅਦਾ ਕਰ ਦਿੱਤਾ ਵੀ ਤੂੰ ਬਈ ਤਿੰਨ ਸਾਲ ਚਾਰ ਸਾਲ ਖੜ ਜਾ ਸਾਡੇ ਕਹੇ, ਸਾਡੀ ਪਾਰਟੀ ਦੀ ਬਦਨਾਮੀ ਹੋਊਗੀ, ਤੂੰ ਵੀਡੀਓ ਵਾਇਰਲ ਨਾ ਕਰ।
ਅੱਛਾ, ਤੁਹਾਨੂੰ ਪਹਿਲਾਂ ਪਤਾ ਸੀ?
ਸਾਨੂੰ ਪਤਾ ਸੀ,
ਤੁਸੀਂ ਰੋਕੀ ਰੱਖਿਆ ਉਹਨੂੰ?
ਅਸੀਂ ਰੋਕੀ ਰੱਖਿਆ। ਕਿਉਂ ਰੋਕਿਆ? ਵੀ ਕੋਈ ਗੱਲ ਨਹੀਂ, ਸਾਡਾ ਭਰਾ ਹੈ, ਆਪਾਂ ਮੰਤਰੀਆਂ ਬਹਿ ਕੇ ਗੱਲ ਕਰ ਲਾਂਗੇ। ਪਰ ਗੱਲ ਕੀ ਹੋਈ ਨਾ, ਨਾ ਤਾਂ ਮੰਤਰੀ ਸਾਹਿਬ ਤੱਕ ਉਹਨੂੰ ਜਾਣ ਦਿੱਤਾ, ਨਾ ਸਾਡੀ ਗੱਲ ਉੱਥੇ ਜਾਣ ਦਿੱਤੀ।
ਹੂੰ।
ਪਰ ਅੱਜ ਪਛਤਾਵਾ ਉਹ ਲੋਕਾਂ ਨੂੰ ਹੋਊਗਾ ਜਿਹਨਾਂ ਨੇ ਇਹ ਕੰਮ ਕਰੇ ਨੇ। ਅਸੀਂ ਮੰਤਰੀ ਸਾਹਿਬ ਨੂੰ ਗੱਲ ਕਹਿੰਦੇ ਵੀ ਮੰਤਰੀ ਸਾਹਿਬ ਨੇ ਕਰੇ ਨੇ, ਅੱਜ ਉਹ ਬੰਦਾ ਆਪਦੇ ਮੂੰਹੋਂ ਕਹੂਗਾ ਵੀ ਮੈਂ ਕਿਹੜੇ ਕਿਹੜੇ ਬੰਦੇ ਧੱਕਾ ਕਰਿਆ।
ਇੱਕ ਜਿਸ ਤਰ੍ਹਾਂ ਅੱਜ ਅਹੁਦਿਆਂ ਤੇ ਦਿੜਬੇ ਹਲਕੇ ਦੇ ਵਿੱਚ ਜਿਨ੍ਹਾਂ ਨੂੰ ਅਹੁਦੇ ਮਿਲੇ ਹੋਏ ਨੇ, ਸੋਨੂੰ ਉਹਦਾ ਨਹੀਂ ਮਿਲੇ ਜਾਂ ਅਸਤੀਫੇ ਲੈ ਲਏ, ਉਹਨਾਂ ਨੇ ਵੀ ਗੱਡੀਆਂ 'ਚ ਬੰਦੇ ਢੋਏ ਹੋਣੇ ਮੁਕਤਸਰ ਸਾਹਿਬ ਤੱਕ, ਜਿਵੇਂ ਤੁਸੀਂ ਕਹਿੰਦੇ ਹੋ, ਉਹਨਾਂ ਨੇ ਵੀ ਮਿਹਨਤ ਕਰੀ ਹੋਊ?
ਬਿਲਕੁਲ ਬਿਲਕੁਲ ਨਹੀਂ।
ਅੱਛਾ।
ਸੱਚਾਈ ਜ਼ਿਆਦਾ ਮੈਂ
ਹਾਂ।
ਇੱਕ ਜਨਮ ਪਾਰਟੀ ਦਾ ਜਨਮ ਮਨਾਉਂਦੇ ਸੀਗੇ ਦਿੱਲੀ, ਜੇਜੀ ਸਾਡੇ ਬਲਾਕ ਪ੍ਰਧਾਨ ਨੇ
ਠੀਕ ਹੈ ਜੀ, ਠੀਕ ਹੈ ਜੀ।
ਲਦਾਲ ਤੋਂ, ਉੱਥੋਂ ਸਾਨੂੰ ਇੱਕ ਡਿਊਟੀ ਲਾਈ ਜਾਂਦੀ ਵੀ ਵੀਹ ਵੀਹ ਬੰਦੇ ਲੈ ਕੇ ਆਉਣੇ ਨੇ, ਬੱਸ ਜਾਊਗੀ ਦਿੱਲੀ।
ਹੂੰ।
ਤੇ ਬੱਸ ਖੜਦੇ ਕਿੱਥੇ ਆ ਕੇ? ਦੜਬੇ। ਬੰਦੇ ਕਿੰਨੇ ਹੁੰਦੇ ਅਸੀਂ ਕੁੱਲ? ਅਠਾਰਾਂ।
ਅੱਛਾ ਜੀ।
ਤੇ ਬੱਸ ਮਾਲਕ ਕਹਿੰਦਾ, ਡਰਾਈਵਰ ਕਹਿੰਦਾ ਵੀ ਸਾਢੇ ਉੱਨੀ ਹਜ਼ਾਰ ਤੇ ਬੱਸ ਹੋ ਗਈ ਹੈ।
ਠੀਕ ਹੈ।
ਅਸੀਂ ਕਹਿੰਦੇ ਅਸੀਂ ਨਹੀਂ ਦਿੰਦੇ
ਠੀਕ ਹੈ, ਵਰਕਰਾਂ ਨੇ।
ਵਰਕਰਾਂ ਦੇ ਨੇ ਪੈਸੇ ਤਾਂ।
ਅੱਛਾ, ਵਰਕਰਾਂ ਨੇ ਪੈਸੇ ਦਿੱਤੇ ਸੀ?
ਬਹੁਤ ਜੀ।
ਪਾਰਟੀ ਪਾਰਟੀ ਫੰਡ ਚੋਂ?
ਹਾਂ, ਨਹੀਂ ਨਹੀਂ ਨਹੀਂ, ਤੇ ਵਰਕਰਾਂ ਦੇ ਪੈਸੇ ਦੇਣ ਤੇ ਤੇ ਸਾਢੇ ਛੇ ਹਜ਼ਾਰ ਰੁਪਇਆ ਬੱਸ ਦੇ ਕੇ ਉਹ ਵਾਪਸ ਹੋਈ ਹੈ।
ਨਾ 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 ਨਾ, ਇੱਕ ਰੁਪਈਆ ਵੀ ਪਾਰਟੀ ਫੰਡ ਸਾਬਤ ਕਰਦੇ।
ਅੱਛਾ, ਬੰਦੇ ਨਹੀਂ ਹੋਏ।
ਦਿੱਲੀ ਗਈ ਹੀ ਨਹੀਂ, ਤੇ ਅਸੀਂ ਵੀਹ ਉਸ ਟਾਈਮ ਵੀਹ ਸਰਕਲ ਪ੍ਰਧਾਨ ਸੀਗੇ, ਤਿੰਨ ਬਲਾਕ ਪ੍ਰਧਾਨ ਸੀਗੇ, ਉਹਨਾਂ ਚੋਂ ਮੈਂ ਵੀ ਸੀਗਾ। ਤੇਈ ਹਜ਼ਾਰ ਰੁਪਏ ਬਣਦੇ, ਮੈਂ ਆਖਿਆ ਵੀ ਹਜ਼ਾਰ ਹਜ਼ਾਰ ਰੁਪਏ ਕੱਢੋ, ਆਪਾਂ ਬੱਸ ਲੈ ਕੇ ਜਾਣੀ ਹੈ। ਜਿਹੜੇ ਬੰਦੇ ਨੂੰ ਅਸੀਂ ਲੈ ਕੇ ਨਾ, ਉਹਨੂੰ ਤਿੰਨ ਤਿੰਨ ਸੌ ਰੁਪਇਆ ਅਸੀਂ ਦਿੱਤਾ। ਉਸ ਉਹ ਭਰਾ ਅਣਖੀ ਤੇ ਕਹਿੰਦੇ ਅਸੀਂ ਸੋਤੋਂ ਕਿਉਂ ਲਈਏ, ਅਸੀਂ ਦੇ ਕੇ ਜਾਵਾਂਗੇ। ਫਿਰ ਉਸ ਤੋਂ ਬਾਅਦ ਤੂਫਾਨ ਗੱਡੀ ਦੀ ਗੱਲ ਕਰਦੇ ਅਸੀਂ ਵੀ ਤੂਫਾਨ ਗੱਡੀ ਲੈ ਜਾਂਦੀ ਜੇ ਬੱਸ ਨਹੀਂ ਜਾਂਦੀ। ਉਹ ਕਹਿੰਦਾ ਯਾਰ ਹੁਣ ਛੱਡੋ ਯਾਰ, ਕਹਿੰਦੇ ਹੋ ਗਿਆ ਜਿਹੜਾ ਸੋਨਾ ਦੀਆ। ਉਦੋਂ ਕਿੱਥੇ ਦੀ ਮਨਿੰਦਰ ਨੂੰ।
ਜੇ ਕਹਿੰਦੇ ਅੱਜ ਤੱਕ ਤੁਸੀਂ ਕਿਹਾ ਵੀ ਪੱਲਿਓਂ ਮੈਂ ਜ਼ਮੀਨ ਵੀ ਵੇਚਤੀ, ਹੋਰ ਵੀ ਧੂਰੀ ਕਣੀਓ ਆਏ ਸੀ ਪਹਿਲਾਂ ਕੇਸ ਚਾਰ ਪੰਜ ਸਾਲ ਪਹਿਲਾਂ ਇੱਕ ਨੌਜਵਾਨ ਨੇ ਵੀਡੀਓ ਪਰ
ਨਹੀਂ, ਜ਼ਮੀਨ ਕਾਰਨ ਮੈਂ ਦੱਸਦਾ ਜ਼ਮੀਨ ਕਿਉਂ ਵੇਚੀ।
ਜੀ।
ਅਸੀਂ ਆਪਦੀ ਜ਼ਮੀਨ ਵੇਚੀ ਨਾ, ਦਿਲੋਂ ਵੇਚੀ ਹੈ।
ਬਿਲਕੁਲ ਦਿਲੋਂ।
ਕਿਉਂ ਵੇਚੀ ਹੈ? ਅਸੀਂ ਪੈਸਾ ਲਾਇਆ ਨਾ ਪਾਰਟੀ ਦੇ, ਖਰਚ ਕਰਿਆ।
ਠੀਕ ਹੈ, ਪਾਰਟੀ ਤੇ ਖਰਚ ਕਰਿਆ। ਕਿੰਨਾ ਕੁ ਖਰਚ ਖਰਚ ਕਰ ਚੁੱਕੇ ਹੋ ਤੁਸੀਂ ਪਾਰਟੀ ਤੇ?
ਬਾਈ ਜੀ, ਮੈਂ ਆਪਦੇ ਮੂੰਹੋਂ ਗੱਲ ਕਹਿਣਾ, ਭਰਾ ਕਹਿੰਦਾ ਦਸ ਲੱਖ ਲੱਗ ਗਿਆ। ਤੁਸੀਂ ਸਵੇਰੇ ਮੋਟਰਸਾਈਕਲ ਚੱਕੋ, ਆਲੂ ਰੋਟੀ ਵੀ ਖਵਾਉਣੀ, ਚਾਹ ਵੀ ਪਿਲਾਉਣੀ ਤੇ ਨਾਲ ਤੁਰਨਾ ਵੀ। ਰਾਤ ਦੇ ਸੱਤ ਵਜੇ ਤੇ ਦਸ ਵਜੇ ਅਸੀਂ ਚਾਹੁੰਦੇ ਸੀਗੇ ਵੀ ਸਾਨੂੰ ਕੋਈ ਜਾ ਕੇ ਸਾਡੇ ਮਤਲਬ ਇਹ ਗੱਲ ਨਾ ਕਹਦੇ ਵੀ ਮਰੀਕ ਮੈਥੋਂ ਤੇਲ ਪਵਾ ਰਹੀ, ਮੈਂ ਮੈਥੋਂ ਖਾਣਾ ਖਾ ਗਿਆ ਜੀ। ਅਸੀਂ ਕਿਉਂ ਨਹੀਂ ਪਵਾਉਂਦੇ ਤੇਲ? ਵੀ ਬਾਈ ਕ- ਇਹਦਾ ਕੰਮ ਨਾ ਹੋਇਆ ਜੀ, ਕੱਲ ਨੂੰ ਇਹ ਆਪ ਨੂੰ ਭੰਡੂਗਾ।
ਦਿਲੋਂ ਚੱਲੇ ਹੋਏ ਤੇ।
ਚਲੋ ਚੱਲੇ ਵੀ।
ਤੇ ਖਰਚਾ ਜੇ ਕਹੀਏ ਵੀ ਕਿੰਨਾ ਕੁ ਤੁਸੀਂ ਪਾਰਟੀ ਦੇ ਵਿੱਚ ਕਿੰਨਾ ਕੁ ਲਾਤਾ ਹੋਊਗਾ?
ਅੰਦਾਜ਼ਾ?
ਅੰਦਾਜ਼ਾ ਵੀਰ ਇਹ ਮੰਨ ਕੇ ਚੱਲੋ ਯਾਰ ਵੀ ਸਾਡਾ ਮੋਟਰਸਾਈਕਲ ਇੱਕ ਦਿਨ ਖੜੀ ਨਹੀਂ ਤੇ ਐਤਵਾਰ ਤੇ ਬਾਰ ਹੈ।
ਠੀਕ ਹੈ।
ਕਾਏ ਸਾਲ ਚੱਲਿਆ ਖਰ ਇਹ ਕੰਮ ਸੇਵਾ?
ਦੋ ਹਜ਼ਾਰ ਚੌਦਾਂ ਬਾਈ ਹੁਣ ਤੱਕ ਇਹੀ ਕੰਮ ਚੱਲਦਾ ਹੈ, ਦਸ ਸਾਲ।
ਦਸ ਸਾਲ ਚੱਲਦਾ ਰਿਹਾ।
ਤੇ ਦੂਜੀ ਗੱਲ ਇਹ ਗੱਲ ਕਹਿੰਦਾ ਮੈਂ, ਪਾਰਟੀ ਸਾਨੂੰ ਰੱਖਦੀ ਹੈ, ਕੱਢਦੀ ਹੈ, ਕੁਛ ਮਰਜ਼ੀ ਕਰਦੀ ਹੈ, ਪਰ ਅਸੀਂ ਤਾਂ ਇੱਕ ਮਿਹਨਤੀ ਬੰਦੇ ਆ, ਸੇਫ ਬੰਦੇ ਆ।
ਨਿਕਲੇ ਗਏ।
ਅੱਜ ਤਾਂ ਲੋਕਾਂ ਦਾ ਅੱਜ ਵੀ ਤੁਰਾਂ ਤੇ ਕੱਲ ਨੂੰ ਵੀ ਤੁਰਾਂਗੇ, ਕਿਉਂਕਿ ਲੀਡਰ ਇੱਕ ਦਿਨ ਚ ਨਹੀਂ ਬਣਦਾ, ਆਦਾ ਘਰ ਕਰਨਾ ਪੈਂਦਾ, ਲੋਕਾਂ ਦਾ ਖੜਦਾ ਪੈਂਦਾ।
ਖੜਨਾ ਪਿਆ। ਜੇ ਅੰਦਾਜ਼ਾ ਲਾਈਏ ਪੰਜ ਲੱਖ ਦਸ ਲੱਖ ਤਾਂ ਲਾਏ ਦਿੱਤਾ ਹੋਊ।
ਮੈਂ ਇੱਕ ਪੋਸਟ ਪਾਈ ਦੀ ਆਪਦੇ ਪਿੰਡ ਤੌਰ ਤੇ ਵੀ ਮੈਂ ਪੰਦਰਾਂ ਲੱਖ ਰੁਪਏ ਲਾ ਚੁੱਕਿਆ ਜੇ
ਇੱਕ ਇੱਕ ਸਾਲ ਦਾ ਇੱਕ ਲੱਖ ਹੋ ਗਿਆ ਜੇ ਕਹੀਏ।
ਇੱਕ ਲੱਖ
ਬਿਲਕੁਲ।
ਹੂੰ ਤੇ ਤੁਸੀਂ ਵੀ ਜੀ ਬਹੁਤ ਫਿਰ।
ਮੈਂ ਸਾਢੇ ਦਸ ਲੱਖ ਰੁਪਏ ਤਕਰੀਬਨ ਮੇਰੇ ਕੋਲੇ ਰਿਟਰਨ ਚ ਹੈ, ਸਾਰਾ ਮੈਂ ਲਾਇਆ ਹੋਇਆ ਸਾਢੇ ਦਸ ਲੱਖ ਰੁਪਈਆ। ਮੇਰੇ ਕੋਲ ਦੋ ਤਿੰਨ ਗੱਡੀਆਂ ਨੇ, ਫੋਰਚੂਨਰ, ਰਿਟਜ਼ ਤੇ ਸਫਾਰੀ, ਜਿਹੜੀਆਂ ਦਸ ਦਸ ਦੀ ਐਵਰੇਜ ਦਿੰਦੀਆਂ ਨੇ।
ਠੀਕ ਹੈ।
ਮੈਂ ਉਹਦੇ ਵਿੱਚ ਦਸ ਦਸ ਬੰਦੇ, ਅੱਠ ਅੱਠ ਬੰਦੇ ਬਿਠਾ ਕੇ ਨਾਲ ਜਾਂਦਾ, ਉਹਨਾਂ ਦੀ ਸਵੇਰ ਦੀ ਰੋਟੀ, ਦੁਪਹਿਰ ਦੀ ਰੋਟੀ, ਸ਼ਾਮ ਦੀ ਰੋਟੀ ਸਭ ਮੇਰੇ ਪੱਲੇ ਹੁੰਦੀ ਸੀ।
ਤੁਸੀਂ ਦੱਸਦੇ ਮੁਕਤਸਰ ਸਾਹਿਬ ਤੱਕ ਗੱਡੀਆਂ
ਆ ਪੂਰੀਆਂ ਜੀ, ਆਪਦੀਆਂ ਗੱਡੀਆਂ ਆਪਦੀਆਂ ਗੱਡੀਆਂ ਬਣਵਾ ਲਈਆਂ, ਬਹੁਤ ਖਰਚੇ ਕੀਤੇ। ਹੁਣ ਮੇਰਾ ਮੇਨ ਦੁੱਖ ਸਾਨੂੰ ਕੀ ਹੈ? ਹੁਣ ਮੇਨ ਸਾਡੇ ਪੰਜਾਬ ਦੇ ਉੱਤੇ ਆ ਕੇ ਦਿੱਲੀ ਵਾਲਿਆਂ ਨੇ ਕਬਜ਼ਾ ਕਰ ਲਿਆ। ਜਿਹੜਾ ਮੁੱਖ ਮੁੱਦਾ ਸਾਨੂੰ ਜ਼ਿਆਦਾ ਰੋਸ ਕੀ ਹੈ, ਦਿੱਲੀ ਵਾਲਿਆਂ ਨੇ ਆ ਕੇ ਸਾਡੇ ਪੰਜਾਬ ਦੇ ਉੱਤੇ ਕਬਜ਼ਾ ਕਰ ਲਿਆ।
ਠੀਕ ਹੈ ਜੀ।
ਜਿਹੜੇ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਬਹੁਤ ਵੱਡੇ ਵੱਡੇ ਦਮਗਜੇ ਮਾਰਦੇ ਨੇ, ਉਹ ਅੱਜ ਇੱਕ ਡੰਮੀ ਡੰਮੀ ਮੁੱਖ ਮੰਤਰੀ ਬਣ ਕੇ ਰਹਿ ਗਏ। ਕੀ ਗੱਲ, ਸਾਡੇ ਪੰਜਾਬ ਦੇ ਵਿੱਚ ਇਹਨਾਂ ਨੂੰ ਕੋਈ ਪੜ੍ਹੇ ਲਿਖੇ ਇਨਸਾਨ ਨਹੀਂ ਮਿਲਦੇ? ਮੇਰੀ ਸੱਠ ਸਾਲ ਦੀ ਉਮਰ ਹੈ, ਐਜੂਕੇਟਡ ਬੰਦਾ ਮੈਂ, ਜਾਂ ਮੇਰੇ ਨਾਲ ਦੇ ਕੋਈ ਸਾਡੇ ਡਾਕਟਰ ਵੀ ਨੇ, ਮਾਸਟਰ ਵੀ ਨੇ, ਵਕੀਲ ਵੀ ਨੇ, ਸਾਡੇ ਵਿੱਚ ਬਹੁਤ ਇਮਾਨਦਾਰ ਬੰਦੇ ਬੈਠੇ ਨੇ। ਉੱਚੋਂ ਚੌਦਾਂ ਦੇ ਉਹਨਾਂ ਬੰਦੇ ਨੂੰ ਚੇਅਰਮੈਨ ਨਹੀਂ ਦਿੱਤੀਆਂ ਪੰਜਾਬ ਦੀਆਂ। ਤੇ ਆਪਣੇ ਰੀਨਾ ਗੁਪਤਾ ਆਈ ਹੈ ਦਿੱਲੀ ਤੋਂ ਉੱਤੋਂ, ਬਿਲਕੁਲ ਤਾਜੀ, ਹੁਣ ਪਿੱਛੇ ਤੁਹਾਨੂੰ ਪਤਾ ਹੋਊਗਾ ਚੇਅਰਮੈਨ ਥੋਪੀ ਗਈ। ਉਸ ਤੋਂ ਬਾਅਦ ਆਇਆ ਸਾਡਾ ਦੀਪਕ ਚੌਹਾਨ, ਉਹਨੂੰ ਪੰਜਾਬ ਦੀ ਚੇਅਰਮੈਨ ਦਿੱਤੀ ਗਈ। ਕੀ ਗੱਲ, ਇਹ ਕਿਉਂ ਸਾਨੂੰ ਦਿੱਲੀ ਤੋਂ ਆਇਆ।
ਉਹ ਵੀ ਉਹ ਵੀ ਦਿੱਲੀ ਤੋਂ ਆਇਆ?
ਇਹ ਲੋਕਾਂ ਨੂੰ ਸਾਡੇ ਪੰਜਾਬ ਦੀਆਂ ਚੇਅਰਮੈਨ ਨੇ ਸਾਡੇ ਉੱਤੇ ਆ ਕੇ ਸਾਡੇ ਥੋਪ ਰਹੇ ਨੇ, ਸਾਨੂੰ ਬਰਦਾਸ਼ਤ ਨਹੀਂ ਹੈਗੇ। ਅਸੀਂ ਪਤਾ ਕੀ ਕਹਿੰਦੇ ਆ, ਇਹ ਸਾਡਾ ਨਾਰਾ ਲੈ ਕੇ ਚੱਲੇ ਆ। ਸਾਡੀ ਭੈਣ ਦੀਪਕੀ ਦੀਪ ਦੀਪਕ ਮਲਹੋਤਰਾ ਨੇ ਪਰਸੋਂ ਸੀ ਇਹ ਸਾਡਾ ਬਹੁਤ ਵੱਡਾ ਪ੍ਰੋਟੈਸਟ ਸੀ, ਪ੍ਰੋਟੈਸਟ ਕਹੇ ਸੀ ਸਾਡਾ ਆਪਣਾ ਪਟਿਆਲੇ, ਉੱਥੇ ਇੱਕੋ ਹੀ ਆਵਾਜ਼ ਬਣਾਈ ਸੀ, ਸਾਡਾ ਹੱਕ ਇੱਥੇ ਰੱਖ,
ਪਟਿਆਲੇ। ਠੀਕ ਹੈ।
ਸਮਝ ਗਿਆ।
ਇਮਾਨਦਾਰੀ ਜਿੰਦਾਬਾਦ। ਜਿਹੜੀ ਇਮਾਨਦਾਰ ਅਸੀਂ ਲੋਕ ਆ, ਸਾਨੂੰ ਛੱਡ ਕੇ ਇਹਨਾਂ ਲੋਕ ਦਿੱਲੀ ਵਾਲਿਆਂ ਨੂੰ ਦੱਸੋ ਪੰਜਾਬ ਚਲਾਉਣ ਦਾ ਕੀ ਤਜਰਬਾ ਹੈ? ਜੇ ਐਡੇ ਸੁਘੜ ਸਿਆਣੇ ਹੁੰਦੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਤੇ ਸਾਡੇ ਪੰਜਾਬ ਦੇ ਆ ਕੇ ਅਗਵਾਈ ਕਰ ਰਹੇ ਨੇ ਇਹ ਲੋਕ, ਇਹ ਦਿੱਲੀ ਕਿਉਂ ਹਾਰਦੇ? ਜੇ ਇਹ ਲੋਕ ਐਡੇ ਤਜਰਬੇਕਾਰ ਸੀ, ਦਿੱਲੀ ਕਿਉਂ ਹਾਰਦੇ? ਉੱਥੋਂ ਉਹਨਾਂ ਦੀ ਫੱਟੀ ਪੋਚੀ ਗਈ। ਇਹ ਸਾਨੂੰ ਲੁੱਟਣ ਕੁੱਟਣ ਹੁਣ ਪੰਜਾਬ ਦੇ ਵਿੱਚ ਆ ਵੜੇ। ਸਾਡੇ ਪੰਜਾਬ ਦਾ ਪੈਸਾ ਲੁੱਟ ਕੇ ਇਹ ਦਿੱਲੀ ਲਿਜਾਣਗੇ। ਇਹਨਾਂ ਦਾ ਇੱਕੋ ਹੀ ਮਕਸਦ ਹੈ ਆਉਣ ਦਾ। ਮੁੱਖ ਮੰਤਰੀ ਸਾਡੇ ਇੱਕ ਮੂਕ ਦਰਸ਼ਕ ਬਣੇ ਕੇ ਉਹਨਾਂ ਨੂੰ ਦੇਖ ਰਹੇ ਨੇ। ਕੀ ਗੱਲ, ਭਗਵੰਤ ਮਾਨ ਇਹਨਾਂ ਨੂੰ ਭਜਾ ਨਹੀਂ ਸਕਦਾ ਇੱਥੋਂ? ਉਹਨਾਂ ਕੋਲ ਪਾਵਰ ਨਹੀਂ ਹੈ ਕੋਈ? ਕਿਉਂ ਉਹ ਮੁੱਕਦਾ, ਕਿਉਂ ਉਹਨਾਂ ਦਾ ਡੰਮੀ ਮੁੱਖ ਮੰਤਰੀ ਬਣਿਆ ਹੋਇਆ ਇਹ? ਸਭ ਤੋਂ ਵੱਡਾ ਰੋਸ ਤੇ ਗੁੱਸਾ ਸਾਨੂੰ ਇਹ ਹੈ, ਜੋ ਸਾਡੇ ਪੰਜਾਬ ਦੇ ਇਮਾਨਦਾਰ ਮੁੰਡੇ ਜਿਨ੍ਹਾਂ ਨੇ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਹੀ ਚੱਲ ਕੇ ਚੌਦਾਂ ਪੰਦਰਾਂ ਪੰਦਰਾਂ ਸਾਲ ਗਾਲ ਲਏ, ਕਿ ਅਸੀਂ ਚੇਅਰਮੈਨ ਦੇ ਲਾਇਕ ਨਹੀਂ। ਸਾਨੂੰ ਮੈਨੂੰ ਤਾਂ ਵੈਸੇ ਕੋਈ ਭੁੱਖ ਨਹੀਂ ਚੇਅਰਮੈਨ ਦੀ, ਮੇਰਾ ਕਾਰੋਬਾਰ ਭਗਵਾਨ ਨੇ ਬੜੀ ਕਿਰਪਾ ਕੀਤੀ ਹੋਈ ਹੈ ਮੇਰੇ ਤੇ।
ਅਦਰ ਇਹਨੂੰ ਸਾਡਾ
ਅਸੀਂ ਤਾਂ ਇੱਕ ਸੱਚੇ ਸਿਪਾਹੀ ਤੇ ਅਸੀਂ ਤਾਂ ਕਹਿੰਦੇ ਹਾਂ ਵੀ ਜਿਹਦੀ ਬਣਦਾ ਹੱਕ ਤੀ ਜਿਸ ਦਾ ਵੀ ਉਹਨੂੰ ਇਹ ਉਹਦੇ ਸਾਨੂੰ ਦੇਣੇ ਚਾਹੀਦੇ ਇਹਨਾਂ ਲੋਕਾਂ ਨੂੰ, ਸਹੀ ਬਣ ਦੇਣੇ ਚਾਹੁੰਦੇ।
ਸਹੀ ਸਹੀ ਬੰਦਿਆਂ ਨੂੰ, ਯਾਨੀ ਕਿ
ਸਾਡਾ ਇੱਕੋ ਸਾਨੂੰ ਅਸੀਂ ਸਾਨੂੰ ਫਿਲਹਾਲ ਕੁਝ ਨਹੀਂ ਚਾਹੀਦਾ। ਅਸੀਂ ਕਿ ਉਹਦੇ ਕਰਕੇ ਪਾਰਟੀ ਨਹੀਂ ਛੱਡੀ, ਅਸੀਂ ਇੱਕ ਰੋਸ ਕਰਕੇ ਛੱਡੀ ਵੀ ਦਿੱਲੀ ਵਾਲੇ ਸਾਡੇ ਉੱਤੇ ਕਿਉਂ ਥੋਪੇ ਗਏ ਨੇ। ਇਹਦਾ ਫਿਰ ਇੱਕ ਦਿੱਲੀ ਵਾਲੇ ਪੰਜਾਬ ਦੇ ਰਾਜ ਕਰ ਲੈਣ, ਫਿਰ ਕੀ ਲੋੜ ਹੈ ਸਾਨੂੰ ਵੋਟਾਂ ਪਾਉਣ ਦੀ ਜਾਂ ਕਰਨੀ? ਫਿਰ ਦਿੱਲੀ ਵਾਲੇ ਸਭ ਕੁਝ ਕਰ ਲੈਣ ਨਾ, ਜਿਹਨੂੰ ਪੰਜਾਬ ਦੇ ਤਜਰਬਾ ਪੰਜਾਬ ਚਲਾਉਣ ਦਾ, ਸਾਡੇ ਮੁੱਖ ਮੰਤਰੀ ਨੂੰ ਤਜਰਬਾ ਹੈ ਨਹੀਂ, ਫਿਰ ਉਹ ਲਾਂਭੇ ਕਰ ਦਿਓ ਇਹਨੂੰ।
ਸਾਡਾ ਵੱਡਾ ਰੋਸ ਵੀਰ ਜੀ ਆਪਦੇ ਮਾਧਿਅਮ ਰਾਹੀਂ ਇਹੀ ਹੈ, ਚੈਨਲ ਰਾਹੀਂ ਵੀ, ਜੋ ਦਿੱਲੀ ਤੋਂ ਲੋਕ ਆ ਕੇ ਸਾਡੇ ਪੰਜਾਬ ਦੇ ਥੋਪੇ ਗਏ ਨੇ, ਅਸੀਂ ਉਹਨਾਂ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਨਹੀਂ ਬਰਦਾਸ਼ਤ ਕਰਾਂਗੇ, ਨਹੀਂ ਬਰਦਾਸ਼ਤ ਕਰਾਂਗੇ।
ਤੇ ਆਖਰ ਦੇ ਵਿੱਚ ਜਿਹੜਾ ਥੋਥੋਂ ਅਹੁਦੇ ਲਏ ਗਏ ਨੇ ਇਹ, ਤੁਸੀਂ ਕਹਿੰਦੇ ਹੋ ਪੰਦਰਾਂ ਦਿਨ ਪਹਿਲਾਂ, ਉਹ ਤੁਹਾਡੇ ਤੇ ਕੀ ਕੋਈ ਦੋਸ਼ ਲਾਏ ਨੇ?
ਮੇਰੇ ਕੋਲ ਕੋਈ ਦੋਸ਼ ਨਹੀਂ, ਸਿਰਫ ਇਹਨਾਂ ਨੇ ਦੋਸ਼ ਚੋਰ ਉਚੱਕੇ ਨੇ, ਇਹੀ ਦੋਸ਼ ਲਾਉਣੇ ਤੇ ਸਾਡੇ ਤੇ। ਦੋਸ਼ ਕੋਈ ਨਾ ਸਕੇ, ਜਿੱਦਾਂ ਮੇਰੇ ਤੇ ਕੋਈ ਦੋਸ਼ ਹੋਵੇ ਜਾਂ ਮੇਰੇ ਕੋਈ ਇਹਨਾਂ ਕੋਲ ਵਿਊ ਹੋਵੇ ਜਾਂ ਮੇਰੇ ਤੇ ਕੋਈ ਦਾਗ ਹੋਵੇ ਤਾਂ ਤਾਂ ਮੇਰੇ ਤੇ ਇਹ ਲਾ ਸਕਦੇ ਨੇ। ਇਹ ਸਿਰਫ ਸੱਚ ਬੋਲਣ ਤੇ ਵੀ ਇਹ ਇੰਦਰਜੀਤ ਅਮਰੀਕ ਸੱਚ ਬੋਲਦੇ ਨੇ, ਸੱਚੇ ਨੇ, ਵੀ ਕੱਲ ਨੂੰ ਸਾਡੀਆਂ ਇਹ ਜਿਹੜੀਆਂ ਕਰ- ਮਾੜੀਆਂ ਗੰਦੀਆਂ ਕਰਤੂਤਾਂ ਨੰਗੀਆਂ ਕਰਨਗੇ। ਸਿਰਫ ਉਹ ਡਰ ਤੋਂ ਮਾਰੇ ਨੇ ਸਾਨੂੰ ਲਾਂਭੇ ਕਰ ਦਿੱਤਾ, ਆਪਣੇ ਡਰ ਤੋਂ ਮਾਰੇ ਸਾਨੂੰ ਲਾਂਭੇ ਕਰ ਦਿੱਤਾ। ਸਿਰਫ ਇਹਨੇ ਸਾਨੂੰ ਡਰਦੇ ਸੀਗੇ ਸੱਚੇ ਤੋਂ। ਤੁਹਾਨੂੰ ਪਤਾ ਵੀ ਚੋਰ ਡਰੂ ਡਰੂਗਾ ਵੀ ਸਾਡੇ ਕੱਲ ਨੂੰ ਗੱਲਾਂ ਨੰਗੀਆਂ ਕਰ, ਸਾਨੂੰ ਪਤਾ ਸਾਰਾ ਕੁਝ ਸਾਡੇ ਕੋਲੇ ਬੜੇ ਵਿਊ ਨੇ। ਉਹ ਸਮਾਂ ਆਉਣ ਅਸੀਂ ਦੋ ਹਜ਼ਾਰ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਨੂੰ ਦੱਸਾਂਗੇ ਵੀ ਇਮਾਨਦਾਰੀ ਕੀ ਹੁੰਦੀ ਹੈ,
ਸਭ ਤਾਂ ਦਿਓ ਜਿਹੜੇ
ਅੱਛਾ, ਸਾ- ਸਾਹਮਣੇ ਬੈਠੇ ਹੋ ਬਹੁਤ ਕੁਝ।
ਬੇਈਮਾਨੀ ਕੀ ਹੁੰਦੀ ਹੈ। ਬਹੁਤ ਕੁਛ ਹੈ ਸਾਡੇ ਕੋਲੇ, ਇਹ ਸਮਾਂ ਆਉਣ ਤੇ ਅਸੀਂ ਦੱਸਾਂਗੇ। ਹਜੇ ਤੁਹਾਨੂੰ ਫਿਲਹਾਲ ਤੁਹਾਨੂੰ ਫਿਲਹਾਲ ਤੁਹਾਨੂੰ ਕੁਛ ਨਹੀਂ ਦੱਸ ਸਕਦੇ ਅਸੀਂ, ਸਮਾਂ ਆਉਣ ਦੇ ਉੱਤੇ ਉਜਾਗਰ ਕਰਾਂਗੇ।
ਸਾਡੇ ਲਵੇ।
ਸਾਡੇ ਕੋਲੇ ਬਹੁਤ ਵਿਊ ਨੇ, ਹਜ਼ਾਰਾਂ ਲੋਕ ਸਾਡੇ ਸੰਪਰਕ ਦੇ ਵਿੱਚ ਨੇ। ਮੇਰੇ ਇਲਾਕੇ ਦੇ ਵਿੱਚੋਂ ਘੱਟੋ ਘੱਟ ਦਸ ਹਜ਼ਾਰ ਬੰਦਾ ਮੇਰੇ ਸੰਪਰਕ ਦੇ ਵਿੱਚ ਹੈ ਦਿੜਬਾ ਹਲਕੇ ਦੇ ਵਿੱਚੋਂ, ਕਿਉਂਕਿ ਮੈਂ ਦੋ ਹਜ਼ਾਰ ਬਾਰਾਂ ਤੋਂ ਚੱਲਿਆ ਹੋਇਆ ਉਹ ਇੱਕ ਐਸਾ ਇਨਸਾਨ ਆ ਜਿਹਦੇ ਮੈਂ ਦੁੱਖ ਸੁੱਖ ਦੇ ਵਿੱਚ ਹੱਕ- ਪਿੰਡਾਂ ਦੇ ਵਿੱਚ ਕਿਸੇ ਦੇ ਭੋਗ ਹੈ, ਕਿਸੇ ਦੀ ਮਰਗਤ ਹੋ ਗਈ, ਕਿਸੇ ਦੀ ਗਮੀ, ਸ਼ਾਦੀ, ਵਿਆਹ, ਸਾਰੇ ਵਲੰਟੀਅਰ ਸਾਹਿਬਾਨ ਮੈਨੂੰ ਇੱਕ ਵੱਡਾ ਭਰਾ ਹੋਣ ਦੇ ਨਾਤੇ, ਕਿਉਂਕਿ ਮੈਂ ਸ਼ਹਿਰੀ ਪ੍ਰੈਜ਼ੀਡੈਂਟ ਆ, ਸਿਰਫ ਇੱਕੋ ਹੀ ਅਹੁਦਾ ਹੁੰਦਾ ਹੈ ਹਲਕੇ ਦੇ ਵਿੱਚ, ਇੱਕੋ ਹੀ ਅਹੁਦਾ, ਸ਼ਹਿਰ ਇੱਕੋ ਹੀ ਪੈਂਦਾ ਆਪਣੇ ਦਿੜਬੇ ਦੇ ਵਿੱਚ, ਸ਼ਹਿਰੀ ਪ੍ਰਧਾਨ ਇੱਕੋ ਹੀ, ਮੈਂ ਹਰ ਇੱਕ ਬੰਦੇ ਦੇ ਦੁੱਖ ਸੁੱਖ ਦੇ ਵਿੱਚ ਖੜਦਾ ਰਿਹਾ।
ਠੀਕ ਹੈ ਜੀ।
ਦੂਜੀ ਗੱਲ, ਸਾਡੇ ਹਲ ਆਪਣਾ ਦਫ਼ਤਰ ਇੰਚਾਰਜ ਰਣਜੀਤ ਸਿੰਘ ਖੇਤਲਾ ਬੈਠੇ ਨੇ ਮੌਜੂਦਾ, ਉਹਨਾਂ ਨੂੰ ਪੁੱਛੋ, ਮੈਂ ਉਹ ਮੈਨੂੰ ਡਿਊਟੀ ਲਾਉਂਦੇ, ਲੜਕੀ ਕੋਈ ਜੱਚਾ ਬੱਚਾ ਵਾਲੀ, ਕੋਈ ਗਰੀਬ ਘਰੋਂ ਕੋਈ ਪੰਜੀਰੀ ਵਾਸਤੇ ਪੈਸਾ ਜਾਂ ਕੋਈ ਦੁੱਖ ਤੀ ਕਿਸੇ ਨੂੰ, ਜੋ ਵੀ ਮੈਨੂੰ ਦੱਸਦੇ, ਮੈਂ ਉਹਨਾਂ ਦੇ ਰਾਹੀਂ ਜਿੰਨਾ ਮਰਜ਼ੀ ਪੁੱਛ ਲਓ, ਮੈਂ ਤਾਂ ਕਹਿ ਨਹੀਂ ਸਕਦਾ ਵੀ ਲੱਖਾਂ ਦੀ ਗਿਣਤੀ ਦੇ ਵਿੱਚ ਮੈਂ ਉਹਨਾਂ ਲੋਕਾਂ ਨੂੰ ਆਪਦੀ ਸਮਾਜ ਸੇਵੀ ਤੌਰ ਤੇ ਮਤਲਬ ਉਹਨਾਂ ਨੂੰ ਲੜਕੀਆਂ ਨੂੰ ਪੰਜੀਰੀਆਂ ਦੇ ਸਮਾਨ ਵੀ ਦੇ ਸਕਿਆ, ਪੰਜੀਰੀਆਂ ਵੀ ਦਿੱਤੀਆਂ ਨੇ। ਪਰ ਸਾਨੂੰ ਇਮਾਨਦਾਰੀ ਦਾ ਲੋਗੋ ਇਹ ਮਿਲਿਆ, ਅੱਜ ਸਾਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ ਗਿਆ।